ਮੰਡੀ ਦਾ ਕੱਚਾ ਪੱਕਾ ਸੀਗਾ ਤਾਂ ਸਾਰੇ ਭਰਾਵਾਂ ਨੇ ਸਹਿਯੋਗ ਪਾਇਆ, ਤਾਂ ਮਤਲਬ ਆਪਾਂ ਅੱਜ ਮੰਡੀ ਲਵਾ ਰਹੇ ਹਾਂ, ਤਾਂ ਬਹੁਤ ਖੁਸ਼ੀ ਹੋ ਰਹੀ ਹੈ ਅੱਜ।
ਹਾਂ। ਜੀ। ਜੀ।
ਬਹੁਤ ਜ਼ਿਆਦਾ ਸ਼ੌਂਕ ਸੀ, ਉਹ ਤਾਂ ਚਲੋ ਫੋਰਨ ਚਲਾ ਗਿਆ, ਬਟ ਮੇਰਾ ਤੇ ਮੇਰੀ ਸਿਸਟਰ ਦਾ ਅੱਗੇ ਕੋਈ ਪਲਾਨ ਨਹੀਂ।
ਜੀ। ਜੀ, ਠੀਕ ਹੈ।
ਹਾਂਜੀ।
ਤੇ ਹੋਰ ਕੋਮਲ, ਇਹ ਇਹਦੇ ਬਾਰੇ ਆਪਾਂ ਗੱਲ ਕਰੀਏ, ਇਹ ਘੋੜੇ ਦਾ ਨਾਮ ਦੱਸ ਦਿਓ ਇੱਕ ਵਾਰੀ।
ਰਿਜ਼ਲਟ ਬਹੁਤ ਅੱਛੇ ਆ ਰਹੇ ਆ ਵੀਰੇ, ਮਤਲਬ ਇੱਕ ਰੰਗ ਕਾਲੀ ਘੋੜੀ ਤੇ ਵੀ ਬਲੇਜ਼ ਲਾ ਰਿਹਾ ਤੇ ਕਰੈਕਟਰਿਸਟਿਕਸ ਵਾਈਜ਼ ਵੀ ਬਹੁਤ ਅੱਛੇ ਆ ਰਹੇ ਆ, ਮਜ਼ਬੂਤੀ ਵੀ ਬਹੁਤ ਆ ਰਹੀ ਹੈ ਬੱਚਿਆਂ 'ਚ, ਬਿਊਟੀ ਵੀ ਅੱਛੀ ਆ ਰਹੀ ਹੈ।
ਠੀਕ ਹੈ। ਜੀ। ਜੀ।
ਆਪਣੇ ਕੋਲ ਇੱਕ ਹੀ ਵਿਸ਼ੇਰੀ ਹੈ ਨੁਕਰੀ, ਪਹਿਲਾਂ ਸੀਗਾ ਨੁਕਰਾ ਘੋੜਾ, ਉਹ ਆਪਾਂ ਸੇਲ ਕਰਤਾ ਸੀਗਾ।
ਜੀ। ਜੀ।
ਹਾਂਜੀ।
ਜ਼ਿਆਦਾ ਮਾਰਵਾੜੀ ਵੱਲ ਹੀ ਕਿਉਂ ਧਿਆਨ ਦਿੱਤਾ ਜਾ ਰਿਹਾ ਜਾਂ ਸ਼ੌਂਕ ਪਸੰਦੀ ਦੀ?
ਮਤਲਬ ਮੈਨੂੰ ਸ਼ੁਰੂ ਤੋਂ ਪਸੰਦ ਹੀ ਮਾਰਵਾੜੀ ਬਰੀਡ ਆ ਜ਼ਿਆਦਾ, ਮਤਲਬ ਮੈਨੂੰ ਇਹਨਾਂ ਨਾਲ ਜ਼ਿਆਦਾ ਲਗਾਵ ਆ।
ਜੀ।
ਇੱਕ ਇਹ ਬਰੀਡ ਦੀ ਖਾਸੀਅਤ ਇਹ ਆ ਕਿ ਮਤਲਬ ਇਹ ਦੂਸਰੀ ਬਰੀਡ ਤੋਂ ਕਾਫੀ ਡਿਫਰੈਂਟ ਆ।
ਠੀਕ।
ਇਹ ਓਰੀਜੀਨੇਟ ਤਾਂ ਰਾਜਸਥਾਨ ਤੋਂ ਹੋਈ ਆ, ਬਟ ਇਹਦਾ ਬਿਹੇਵੀਅਰ, ਇਹਦਾ ਟੈਂਪਰਾਮੈਂਟ ਸਾਰਾ ਕੁਝ ਅਲੱਗ ਆ ਬਾਕੀ ਬਰੀਡਸ ਤੋਂ।
ਜੀ। ਠੀਕ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਕੋਮਲ ਸਟੱਡ ਫਾਰਮ ਤੇ ਤੇ ਗੱਲਬਾਤ ਕਰਾਂਗੇ ਸਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਇਸ ਮੇਲੇ ਨੂੰ ਚਲਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਦਿੱਤਾ।
ਹਾਂ, ਬਹੁਤ ਬਹੁਤ ਧੰਨਵਾਦ ਵੀਰੇ।
ਜੇ ਮੈਂ ਕਹਾਂ ਵੀ ਐਤਕੀ ਮੇਲਾ ਸ਼ੁਰੂ ਹੋਇਆ ਤਾਂ ਸ਼ਾਇਦ ਤੁਹਾਡੇ ਰਿਸਪੌਂਸ ਕਰਕੇ ਹੋਇਆ, ਹਨਾ?
ਹਾਂਜੀ। ਹਾਂਜੀ।
ਤੇ ਕਿਵੇਂ ਦਾ ਲੱਗਿਆ? ਪਹਿਲਾਂ ਤਾਂ ਇਹੀ ਇਸੇ ਚੀਜ਼ ਤੇ ਗੱਲ ਕਰਦੇ ਹਾਂ।
ਬਹੁਤ ਵਧੀਆ ਲੱਗਿਆ, ਮਤਲਬ ਜਿਵੇਂ ਪਹਿਲਾਂ ਮੰਡੀ ਦਾ ਕੱਚਾ ਪੱਕਾ ਸੀਗਾ ਤਾਂ ਸਾਰੇ ਭਰਾਵਾਂ ਨੇ ਸਹਿਯੋਗ ਪਾਇਆ, ਤਾਂ ਮਤਲਬ ਆਪਾਂ ਅੱਜ ਮੰਡੀ ਲਵਾ ਰਹੇ ਹਾਂ, ਤਾਂ ਬਹੁਤ ਖੁਸ਼ੀ ਹੋ ਰਹੀ ਹੈ ਅੱਜ।
ਹਾਂ। ਜੀ। ਜੀ। ਤੇ ਕਿਵੇਂ ਦਾ ਲੱਗਦਾ ਅੱਜ ਇਹ ਮਾਹੌਲ ਜਿਹੜਾ ਬਣਿਆ ਹੋਇਆ, ਤੇ ਅੱਜ ਹੋਰ ਕਿੰਨੇ ਜਾਨਵਰ ਆ ਜਿਹੜੇ ਉਹ ਅੱਜ ਲੈ ਕੇ ਆਏ ਹੋ?
ਅੱਜ ਆਪਾਂ ਇਕੱਲਾ ਘੋੜਾ ਲੈ ਕੇ ਆਏ ਹਾਂ ਤੇ ਇੱਕ ਦੋ ਦਿਨਾਂ ਤੱਕ ਲੈ ਆਵਾਂਗੇ, ਡੌਗਸ ਵੀ ਲੈ ਆਵਾਂਗੇ ਆਪਾਂ।
ਠੀਕ। ਜੀ।
ਆਪਣੇ ਕੋਲ ਹੈਗੇ ਆ ਪਾਕਿਸਤਾਨੀ ਬੁਲੀ ਤੇ ਰੌਟਵੀਲਰ, ਉਹ ਵੀ ਲੈ ਆਵਾਂਗੇ, ਤੇ ਜਿਹੜੇ ਥੋੜੇ ਬਹੁਤ ਜਾਨਵਰ ਹੋਰ ਆ ਉਹ ਵੀ ਲੈ ਆਵਾਂਗੇ।
ਜੀ। ਜੀ। ਤੇ ਕੋਮਲ ਦੀ ਜੇ ਆਪਾਂ ਗੱਲ ਕਰੀਏ ਵੀ ਹੁਣ ਤੱਕ ਇਦੋਂ ਪਹਿਲਾਂ ਮੈਂ ਦੇਖਿਆ ਵੀ ਇੰਸਟਾਗ੍ਰਾਮ ਤੇ ਕੋਮਲ ਨੂੰ ਦੇਖ ਕੇ ਬਹੁਤ ਕੁੜੀਆਂ ਇਸ ਪਾਸੇ ਆਈਆਂ, ਕਦੇ ਐ ਨਹੀਂ ਲੱਗਿਆ ਵੀ ਮੈਂ ਵੀ ਫੋਰਨ ਜਾ ਵੜਾਂ ਜਾਂ ਇਹ ਚੀਜ਼ਾਂ 'ਚ ਕੀ ਰੱਖਿਆ?
ਹਾਂਜੀ। ਨਹੀਂ ਨਹੀਂ,
ਇੱਕ ਵੱਖਰੀ ਸੋਚ ਲੈ ਕੇ ਕੋਮਲ ਚੱਲੀ ਅੱਜ।
ਮਤਲਬ ਮੈਨੂੰ ਸ਼ੁਰੂ ਤੋਂ ਹੀ ਇਹਨਾਂ ਨਾਲ ਬਹੁਤ ਲਗਾਵ ਆ, ਐਂਡ ਮੇਰਾ ਬ੍ਰਦਰ ਸੀਗਾ ਨਿੱਪੀ, ਮੈਨੂੰ ਤੇ ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀ, ਉਹ ਤਾਂ ਚਲੋ ਫੋਰਨ ਚਲਾ ਗਿਆ, ਬਟ ਮੇਰਾ ਤੇ ਮੇਰੀ ਸਿਸਟਰ ਦਾ ਅੱਗੇ ਕੋਈ ਪਲਾਨ ਨਹੀਂ।
ਜੀ। ਜੀ। ਜੀ, ਠੀਕ ਹੈ।
ਹਾਂਜੀ।
ਤੇ ਹੋਰ ਕੋਮਲ, ਇਹ ਇਹਦੇ ਬਾਰੇ ਆਪਾਂ ਗੱਲ ਕਰੀਏ, ਇਹ ਘੋੜੇ ਦਾ ਨਾਮ ਦੱਸ ਦਿਓ ਇੱਕ ਵਾਰੀ।
ਇਹਦਾ ਨਾਮ ਹੈ ਸ਼ਾਨ, ਇਹ ਦਿਲਸ਼ਾਨ ਦਾ ਬੱਚਾ ਹੈ ਤੇ ਆਲੀਸ਼ਾਨ ਦਾ ਪੋਤਾ ਹੈ।
ਜੀ। ਜੀ।
ਇਹਦੀ ਜਿਹੜੀ ਮਦਰ ਹੈ ਲੀਲਣ ਹੈ, ਫੂਲਮਾ ਲਾਈਨ ਦੀ ਘੋੜੀ ਹੈ, ਕੜਵਾ ਸਟੱਡ ਫਾਰਮ ਤੇ ਬਰੀਡ ਹੋਈ।
ਠੀਕ ਹੈ। ਹੂੰ। ਜੀ। ਠੀਕ ਹੈ ਜੀ।
ਹਾਂਜੀ।
ਠੀਕ ਆ। ਇਹਦੇ ਜਿਹੜੇ ਰਿਜ਼ਲਟ ਆ ਰਹੇ ਆ ਉਹ ਕਿਵੇਂ ਦੇ ਆ ਰਹੇ ਆ ਇਸ ਟਾਈਮ?
ਰਿਜ਼ਲਟ ਬਹੁਤ ਅੱਛੇ ਆ ਰਹੇ ਆ ਵੀਰੇ, ਮਤਲਬ ਇੱਕ ਰੰਗ ਕਾਲੀ ਘੋੜੀ ਤੇ ਵੀ ਬਲੇਜ਼ ਲਾ ਰਿਹਾ ਤੇ ਕਰੈਕਟਰਿਸਟਿਕਸ ਵਾਈਜ਼ ਵੀ ਬਹੁਤ ਅੱਛੇ ਆ ਰਹੇ ਆ, ਮਜ਼ਬੂਤੀ ਵੀ ਬਹੁਤ ਆ ਰਹੀ ਹੈ ਬੱਚਿਆਂ 'ਚ, ਬਿਊਟੀ ਵੀ ਅੱਛੀ ਆ ਰਹੀ ਹੈ।
ਠੀਕ ਹੈ। ਜੀ। ਜੀ।
ਜੇ ਆਪਾਂ ਹੋਰ ਅੱਗ- ਅੱਗੇ ਦੀ ਗੱਲ ਕਰੀਏ, ਕੋਮਲ ਦੇ ਅਗਲੇ ਪਲਾਨ ਕੀ ਹੈ ਜੀ ਅੱਗੇ?
ਹਾਂ, ਅਗਲੇ ਪਲਾਨ ਇਹਨਾਂ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਪਲਾਨਸ ਆ ਕਿ ਆਪਾਂ, ਮੇਰਾ ਹੁਣ ਮੇਨ ਫੋਕਸ ਇਹ ਹੈ ਕਿ ਬਰੀਡ ਇੰਪਰੂਵਮੈਂਟ ਕੀਤੀ ਜਾਵੇ, ਕਿਉਂਕਿ ਆਪਣੇ ਜਿਵੇਂ ਆਲੀਸ਼ਾਨ ਲਾਈਨ ਦੀਆਂ ਘੋੜੀਆਂ ਹੀ ਆਲੀਸ਼ਾਨ ਲਾਈਨ ਦੇ ਘੋੜਿਆਂ ਤੋਂ ਮੇਟ ਹੋ ਰਹੀਆਂ, ਤਾਂ ਗਾਂਹ ਬਰੀਡ ਇੰਪਰੂਵਮੈਂਟ ਨਹੀਂ ਹੋ ਰਹੀ, ਤਾਂ ਇਨ ਬਰੀਡਿੰਗ ਦਾ ਸਿਸਟਮ ਹੋ ਜਾਂਦਾ।
ਜੀ। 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 ਇਨ ਬਰੀਡਿੰਗ ਦਾ ਸਿਸਟਮ ਆ। ਜੀ।
ਮੈਨੂੰ ਆਏ ਹੈ ਕਿ ਘੋੜਾ ਜਿਵੇਂ ਡਿਫਰੈਂਟ ਲਾਈਨ ਦਾ, ਤਾਂ ਅਗਰ ਉਹਨੂੰ ਡਿਫਰੈਂਟ ਬਲੱਡ ਲਾਈਨ ਦੀ ਘੋੜੀ ਨਾਲ ਮੇਟ ਕਰਵਾਇਆ ਜਾਵੇ ਤਾਂ ਉਹ ਬਰੀਡ ਇੰਪਰੂਵਮੈਂਟ 'ਚ ਬਹੁਤ ਫਾਇਦਾ ਕਰਦੀ ਹੈ।
ਹੂੰ। ਜੀ। ਹੂੰ।
ਤਾਂ ਮੇਰਾ ਹੁਣ ਮੇਨ ਫੋਕਸ ਇਹ ਹੈ ਕਿ ਮੈਂ ਕੁਝ ਅਲੱਗ ਪੈਦਾ ਕਰਾਂ, ਮਤਲਬ ਆਪਣੇ ਫਾਰਮ ਤੋਂ ਸਟਾਰਟ ਕਰਾਂ ਕੋਈ ਅੱਛੀ ਬਰੀਡ।
ਜੀ, ਇਹ ਤੋਂ ਆਪਾਂ ਸੋ- ਤੁਹਾਡੀ ਸੋਚ ਦਾ ਇਹ ਅੰਦਾਜ਼ਾ ਲਾ ਸਕਦੇ ਹਾਂ, ਕੋਮਲ ਹਮੇਸ਼ਾ ਅਲੱਗ ਚੱਲੀ ਆ ਤੇ ਅਲੱਗ ਸੋਚਦੀ ਆ, ਤੇ ਇਨ ਬਰੀਡਿੰਗ ਨੂੰ ਲੈ ਕੇ ਜਿਹੜਾ ਤੁਸੀਂ ਬਹੁਤ ਖਿਆਲ ਰੱਖ ਲਏ ਹੋ ਤੇ ਬਹੁਤ ਵਧੀਆ ਗੱਲ ਆ।
ਹਾਂਜੀ,
ਤੁਸੀਂ ਇਹ ਮਾਲਵਾੜੀ ਤੋਂ ਇਲਾਵਾ ਨੁਕਰੇ ਵੀ ਆਪਣੇ ਕੋਲੇ ਹੈਗੇ ਆ?
ਆਪਣੇ ਕੋਲ ਇੱਕ ਹੀ ਵਿਸ਼ੇਰੀ ਹੈ ਨੁਕਰੀ। ਪਹਿਲਾਂ ਸੀਗਾ ਨੁਕਰਾ ਘੋੜਾ, ਉਹ ਆਪਾਂ ਸੇਲ ਕਰਤਾ ਸੀਗਾ।
ਜੀ। ਜੀ।
ਹਾਂਜੀ।
ਜ਼ਿਆਦਾ ਮਾਰਵਾੜੀ ਵੱਲ ਹੀ ਕਿਉਂ ਧਿਆਨ ਦਿੱਤਾ ਜਾ ਰਿਹਾ ਜਾਂ ਸ਼ੌਂਕ ਪਸੰਦੀ ਦੀ?
ਮਤਲਬ ਮੈਨੂੰ ਸ਼ੁਰੂ ਤੋਂ ਪਸੰਦ ਹੀ ਮਾਰਵਾੜੀ ਬਰੀਡ ਆ ਜ਼ਿਆਦਾ, ਮਤਲਬ ਮੈਨੂੰ ਇਹਨਾਂ ਨਾਲ ਜ਼ਿਆਦਾ ਲਗਾਵ ਆ।
ਜੀ।
ਇੱਕ ਇਹ ਬਰੀਡ ਦੀ ਖਾਸੀਅਤ ਇਹ ਆ ਕਿ ਮਤਲਬ ਇਹ ਦੂਸਰੀ ਬਰੀਡ ਤੋਂ ਕਾਫੀ ਡਿਫਰੈਂਟ ਆ।
ਠੀਕ।
ਇਹ ਓਰੀਜੀਨੇਟ ਤਾਂ ਰਾਜਸਥਾਨ ਤੋਂ ਹੋਈ ਆ, ਬਟ ਇਹਦਾ ਬਿਹੇਵੀਅਰ, ਇਹਦਾ ਟੈਂਪਰਾਮੈਂਟ ਸਾਰਾ ਕੁਝ ਅਲੱਗ ਆ ਬਾਕੀ ਬਰੀਡਸ ਤੋਂ।
ਜੀ। ਠੀਕ ਹੈ ਜੀ। ਤੇ ਜੇ ਆਪਾਂ ਮੇਲਿਆਂ ਦੀ ਗੱਲ ਕਰੀਏ ਜਾਂ ਕੰਪੀਟੀਸ਼ਨਾਂ ਦੀ ਗੱਲ ਕਰੀਏ ਤੇ ਹੁਣ ਤੱਕ ਸ਼ਾਨ ਦੇ ਅਹ,
ਸ਼ਾਨ ਹੁਣ ਸਾਰੰਗਖੇੜੇ ਜਿੱਤਿਆ ਸੀਗਾ ਦੋ ਹਜ਼ਾਰ ਬਾਈ ਚ, ਤੇ ਉਸ ਤੋਂ ਬਾਅਦ ਹਨੂਮਾਨਗੜ੍ਹ ਤੇ ਉਸ ਤੋਂ ਬਾਅਦ ਫਰੀਦਕੋਟ, ਤਿੰਨ ਸ਼ੋਅ ਜਿੱਤ ਚੁੱਕਿਆ।
ਜੀ। ਜੀ। ਜੀ, ਠੀਕ ਹੈ ਜੀ। ਇਹਦੀ ਆਪਾਂ ਫੀਸ ਦੀ ਗੱਲ ਕਰੀਏ ਹੁਣ, ਇਹਦੀ ਫੀਸ ਦੀ ਕਿੰਨੀ?
ਇਹਦੀ ਫੀਸ ਹੈਗੀ ਹੈ ਇਕਵੰਜਾ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਆਪਣਾ ਲੋਕੇਸ਼ਨ ਦੱਸ ਦਿਓ ਜੀ।
ਆਪਣੀ ਲੋਕੇਸ਼ਨ ਲੋਕਲ ਹੀ ਸ਼੍ਰੀ ਮੁਕਤਸਰ ਸਾਹਿਬ, ਮਾਡਲ ਟਾਊਨ, ਗਲੀ ਨੰਬਰ ਇੱਕ, ਕੋਟਕਪੂਰਾ ਰੋਡ।
ਜੀ। ਜੀ।
ਹਾਂਜੀ।
ਆਪਣਾ ਕੰਟੈਕਟ ਮਾੜਾ ਜਿਹਾ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਜ਼ੀਰੋ ਸੈਂਤੀ ਜ਼ੀਰੋ ਛਿਆਲੀ ਸੌ।
ਓਕੇ, thank you ਜੀ।
Thank you, thank you so much ਵੀਰੇ।
ਹੂੰ। ਇੱਕ ਫੋਟੋ ਲੈ ਦਿਓ ਜੀ।